ਅੱਧੀ ਬਰਾਤ ਮੁੜ ਗਈ ਬਿਨਾ ਖਾਦਿਆਂ ਤੋਂ ਇਹ ਪੈਲਸ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਹਾਂਜੀ ਦੋਸਤੋ ਬਾਈ ਚੈਨਲ ਦੇ ਉੱਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਖਾਲੀ ਭਾਂਡੇ ਪਏ ਨੇ ਅਤੇ ਕੁੜੀ ਵਾਲਿਆਂ ਨੂੰ ਦੱਸਿਆ ਗਿਆ ਸੀ ਕਿ 200 ਬੰਦਾ ਆਊਗਾ ਬਰਾਤ ਦਾ ਅਤੇ ਜਦੋਂ ਕਿ ਪਤਾ ਲੱਗਿਆ 600 ਬੰਦਾ ਇੱਕਦਮ ਆ ਗਿਆ ਤਾਂ ਇੱਥੇ ਪੈ ਗਿਆ ਰੋਲਾ ਅੱਧੀ ਬਰਾਤ ਬਿਨਾ ਖਾਦੇ ਹੋਈ ਮੁੜ ਗਈ। ਜਦੋਂ ਮੁੰਡੇ ਵਾਲਿਆਂ ਨੇ ਪੁੱਛਿਆ ਤਾਂ ਕਿ ਸਾਡੀ ਬਰਾਦਰੀ ਅੱਧੀ ਨੇ ਖਾਣਾ ਨਹੀਂ ਖਾਇਆ ਤਾਂ ਕੁੜੀ ਵਾਲਿਆਂ ਨੇ ਸਾਫ਼ ਸਿੱਧਾ ਦੱਸ ਦਿੱਤਾ ਕਿ ਤੁਸੀਂ 200 ਬੰਦੇ ਦਾ ਕਹਿ ਕੇ 600 ਬੰਦਾ ਤੁਹਾਡਾ ਕਿਵੇਂ ਆ ਗਿਆ ਅਤੇ ਦੇਖਦੇ ਦੇਖਦੇ ਹੀ ਉੱਥੇ ਸਾਰੇ ਹੀ ਰਿਸ਼ਤੇਦਾਰ ਇਕੱਠੇ ਹੋ ਗਏ ਅਤੇ ਮੁੰਡਿਆਂ ਵਾਲਿਆਂ ਦੀ ਮੁੰਡੇ ਵਾਲਿਆਂ ਦੀ ਬਹੁਤ ਹੀ ਜ਼ਿਆਦਾ ਬੇਇੱਜ਼ਤੀ ਹੋਈ ਅਤੇ ਮੀਡੀਆ ਵੀ ਉੱਥੇ ਪਹੁੰਚ ਗਿਆ ਤੇ ਇਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿਉਂਕਿ ਦਰਅਸਲ ਆਪਾਂ ਦੇਖ ਰਹੇ ਹਾਂ ਨਿਆ ਕਿ ਹਾਂਜੀ ਦੋਸਤੋ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ ਤਾਂ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਕਰ ਦਿਓ ਵਾਤਵਾਤ ਸ਼ੇਅਰ ਧੰਨਵਾਦ ਜੀ